ਜਿਸ ਪਤ ਰਖੈ ਸੱਚਾ ਸਾਹਿਬ, ਨਾਨਕ ਮੇਟ ਨ ਸਕੈ ਕੋਈ। ਵਾਹਿਗੁਰੂ ਜੀ। ਧੰਨ ਧੰਨ ਗੁਰੂ ਗਰੀਬ ਨਵਾਜ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹਲਾ ਪੰਜਵਾਂ। ਘਰਿ ਬਾਹਰਿ ਤੇਰਾ ਭਰਵਾਸਾ, ਤੂ ਜਨ ਕੈ ਹੈ ਸੰਗਿ। ਕਰ ਕਿਰਪਾ ਪ੍ਰੀਤਮ ਪ੍ਰਭ ਅਪਨੇ, ਨਾਮ ਜਪਉ ਹਰਿ ਰੰਗਿ। ਘਰਿ ਬਾਹਰਿ ਤੇਰਾ ਭਰਵਾਸਾ, ਤੂ ਜਨ ਕੇ ਹੈ ਸੰਗਿ। ਕਰ ਕਿਰਪਾ ਪ੍ਰੀਤਮ ਪ੍ਰਭ ਅਪਨੇ, ਨਾਮ ਜਪਉ ਹਰਿ ਰੰਗਿ। ਜਨ ਕੋ ਪ੍ਰਭ ਅਪਨੇ ਕਾ ਤਾਣੁ, ਜੋ ਤੂੰ ਕਰਹਿ ਕਰਾਵੈ ਸੁਆਮੀ, ਸਾ ਮਸਲਤਿ ਪਰਵਾਣੁ। ਰਹਾਉ। ਪਤਿ ਪਰਮੇਸ਼ਰ ਗਤਿ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰਿ ਹਰਿ, ਸੰਤੀ ਇਹ ਬਿਧਿ ਜਾਤੀ। ਪਤਿ ਪਰਮੇਸ਼ਰ ਗਤਿ ਨਾਰਾਇਣ, ਧੰਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ ਹਰਿ ਹਰਿ, ਸੰਤੀ ਇਹ ਬਿਧਿ ਜਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀ, ਸਾਹਿਬ ਗਰੀਬ ਨਵਾਜ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਪਵਿੱਤਰ ਬਚਨ ਜੋ ਆਪ ਜੀ ਨੇ ਪਾਵਨ Hukamnama ਸਰਵਣ ਕੀਤਾ ਹੈ। ਧਨਾਸਰੀ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 677 ਪੰਨੇ ਉੱਤੇ ਇਹ ਬਚਨ ਸੁਸ਼ੋਭਿਤ ਹੈ। ਸੱਚਾ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਫਰਮਾਨ ਕਰਦੇ ਨੇ, ਘਰਿ ਬਾਹਰਿ ਤੇਰਾ ਭਰਵਾਸਾ। ਭਰਵਾਸਾ ਹੁੰਦਾ ਆਸਰਾ, ਟੇਕ ਕਿਸੇ ਦੇ ਉੱਤੇ ਰੱਖੇ ਬੰਦਾ ਤੇ ਉਹਦੇ ਵੱਲੋਂ ਉਸ ਟੇਕ ਨੂੰ ਸਹਾਰਾ ਮਿਲ ਜਾਏ ਕਿਸੇ ਬੰਦੇ ਨੂੰ, ਕਿਸੇ ਨੂੰ ਸਹਾਰਾ ਮਿਲ ਜਾਣਾ, ਆਸਰਾ ਮਿਲ ਜਾਣਾ, ਇਹਨੂੰ ਕਹਿੰਦੇ ਨੇ ਭਰਵਾਸਾ। ਮਾਲਕ ਜੀ, ਤੁਹਾਡੀ ਟੇਕ ਸਾਰੇ ਪਾਸੇ, ਹਰ ਥਾਂ ਦੇ ਉੱਤੇ, ਸਿੱਖ ਦੇ ਉੱਤੇ, ਸੰਸਾਰੀਆਂ ਦੇ ਉੱਤੇ, ਜਿਤਨਾ ਸੰਸਾਰ ਹੈ ਇਹਦੇ ਉੱਤੇ ਵਰਤ ਰਹੀ ਹੈ।
ਤੇ ਨਾਲ ਦੀ ਨਾਲ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਤੂ ਜਨ ਕੇ ਹੈ ਸੰਗਿ। ਬੰਦਾ ਕਈ ਵਾਰੀ ਸੋਚਦਾ, ਪਤਾ ਨਹੀਂ ਰੱਬ ਮੇਰੀ ਕਿਤੇ, ਮੈਂ ਜਿੱਥੇ ਜਾ ਰਿਹਾ ਉੱਥੇ ਪਤਾ ਨਹੀਂ ਕਿਤੇ ਹੈ ਕਿ ਨਹੀਂ ਹੈ, ਮੈਨੂੰ ਮਦਦ ਮਿਲੇਗੀ ਕਿ ਨਹੀਂ ਮਿਲੇਗੀ। ਪਰ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਨੇ, ਇਸ ਗੱਲ ਦਾ ਭੁਲੇਖਾ ਨਾ ਰੱਖ ਵੀ ਜੇ ਕਿਤੇ ਘਰੋਂ ਬਾਹਰ ਨਿਕਲਿਆ ਤੇ ਉੱਥੇ ਉਹ ਹੈ ਨਹੀਂ, ਉੱਥੇ ਵੀ ਸ਼ਾਮਲ ਹੈ, ਉੱਥੇ ਵੀ ਨਾਲ ਹੀ ਹੈ, ਸਦਾ ਹੀ ਨਾਲ ਹੈ। ਇਸ ਕਰਕੇ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਜੀ ਨੇ ਸਮਝਾਉਣ ਦਾ ਯਤਨ ਕੀਤਾ, ਕਰ ਕਿਰਪਾ ਪ੍ਰੀਤਮ ਪ੍ਰਭ ਅਪਨੇ। ਐ ਮੇਰੇ ਮਾਲਕ ਜੀ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ। ਜੀ ਮੰਗਿਆ ਕੀ ਹੈ ਫਿਰ ਰਹਿਮਤ ਵਿੱਚੋਂ? ਨਿਕਲੇ ਕੀ ਰਹਿਮਤ ਨਾਲ ਮਿਲੇ ਕੀ? ਕਹਿੰਦੇ ਨੇ, ਨਾਮ ਜਪੋ ਹਰ ਰੰਗ। ਮੈਂ ਤੇਰੀ ਯਾਦ ਨੂੰ ਹਮੇਸ਼ਾ ਆਪਣੇ ਹਿਰਦੇ ਵਿੱਚ ਵਸਾ ਸਕਾਂ ਤੇ ਤੇਰੀ ਯਾਦ ਦੇ ਵਿੱਚ ਮੈਂ ਰੰਗ ਮਾਣ ਸਕਾਂ, ਤੇਰੀ ਯਾਦ ਦੇ ਵਿੱਚ ਹੀ ਮੈਂ ਸੁੱਖ ਮਾਣ ਸਕਾਂ, ਖੁਸ਼ੀਆਂ ਮਾਣ ਸਕਾਂ। ਸਤਿਗੁਰੂ ਜੀ ਕਿਰਪਾਲਤਾ ਕਰੇ, ਅਸੀਂ ਪ੍ਰਾਪਤ ਕਰ ਲਈਏ। ਅਦਬ ਸਾਹਿਬ ਫਤਿਹ।